ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਜੀ ਮੇਰੇ ਨਾਲ DPC Punjabi ਤੇ DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਦੋਸਤੋ, ਇਸ ਟਾਈਮ ਅਸੀਂ ਪਹੁੰਚੇ ਹਾਂ ਜੀ ਧਾਰੀਵਾਲ ਦੇ ਨੇੜੇ ਪਿੰਡ ਚੱਕ ਬੜੋਏ ਦੇ ਵਿੱਚ, ਜਿੱਥੇ ਦੋਸਤੋ ਇਸ ਟਾਈਮ ਰਾਤ ਦੇ ਹਨੇਰੇ ਦੇ ਵਿੱਚ ਸਰਦਾਰ ਫਤਿਹ ਸਿੰਘ ਬਾਜਵਾ ਜੀ ਪਹੁੰਚੇ ਨੇ BJP ਦੇ ਲਈ, ਬੱਬੂ ਜੀ ਦੇ ਲਈ ਜਿਹੜਾ ਨੇ ਚੋਣ ਪ੍ਰਚਾਰ ਕਰਦੇ ਨਜ਼ਰ ਆਏ ਨੇ। ਰਾਤ ਦੇ ਹਨੇਰੇ ਦੇ ਵਿੱਚ ਜਿੱਥੇ ਕਿ ਦੁਨੀਆ ਸੌਣ ਜਾ ਰਹੀ ਹੈ, ਉੱਥੇ ਜਿਹੜੇ ਨੇ BJP ਦੇ ਲੀਡਰ, ਉੱਥੇ ਹੀ ਲੋਕ ਜਿਹੜੇ BJP ਦੇ ਚਹੇਤੇ ਨੇ, ਉਹ ਸਾਰੇ ਦੇ ਸਾਰੇ ਰਾਤ ਦੇ ਹਨੇਰਿਆਂ ਦੇ ਵਿੱਚ ਵੀ ਜਿਹੜਾ ਆ BJP ਦੇ ਲਈ ਕੰਮ ਕਰਦੇ ਨਜ਼ਰ ਆ ਰਹੇ ਨੇ। ਸਾਡੇ ਨਾਲ ਇਸ ਟਾਈਮ ਬਾਜਵਾ ਜੀ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹ ਰਾਤ ਦੇ ਹਨੇਰੇ ਦੇ ਵਿੱਚ ਵੀ ਅਣਥੱਕ ਜਿਹੜੀ ਮਿਹਨਤ ਕਰਦੇ ਪਏ ਆ, ਉਹਦੇ ਤੇ ਦੋ ਸ਼ਬਦ ਕੀ ਕਹਿਣਗੇ। ਬਾਜਵਾ ਜੀ, ਤੁਹਾਡਾ ਸਵਾਗਤ ਹੈ। ਅੱਜ ਤੁਸੀਂ ਚੱਕ ਬੜੋਏ ਦੇ ਵਿੱਚ ਪਹੁੰਚੇ ਹੋ, ਸੰਗਤਾਂ ਨੂੰ ਸੰਬੋਧਨ ਕੀਤਾ, ਸੰਗਤਾਂ ਦੇ ਲਈ ਕੀ ਕਹਿਣਾ ਚਾਹੋਗੇ?
ਦੇਖੋ, ਸਾਡਾ ਫਰਜ਼ ਹੈ ਪਾਰਟੀ ਲਈ ਮਿਹਨਤ ਕਰਨੀ, ਮੋਦੀ ਸਾਹਿਬ ਲਈ ਇੱਕ ਸੀਟ ਹੋਰ ਉਹਨਾਂ ਦੀ ਝੋਲੀ 'ਚ ਪਾਣੀ ਗੁਰਦਾਸਪੁਰ ਦੀ, ਲੋਕਾਂ ਲਈ ਪਾਣੀ। ਸਾਨੂੰ ਜਨੂੰਨ ਹੈ ਲੋਕਾਂ ਦੇ ਕੰਮ ਹੋਣ। ਗਰੀਬ ਜਿਹੜਾ, ਜਿਹੜੇ ਗਰੀਬ ਲਈ ਅੱਜ ਭਾਰਤ ਦੇ ਵਿੱਚ 3 ਕਰੋੜ ਨਵੇਂ ਘਰ ਦੇਣੇ ਨੇ ਮੋਦੀ ਜੀ ਨੇ, ਮੈਂ ਚਾਹੁੰਦਾ ਵੀ ਪੰਜਾਬ ਦੇ ਸਾਡੇ ਕੋਈ 3 ਕੁ ਲੱਖ ਘਰ ਤੇ ਪੰਜਾਬ ਦਾ ਵੀ ਹੋਵੇ। ਸੋ ਸਾਡੀ ਉਹ ਤਾਂ ਹੀ ਹੋਏਗੀ ਜੇ ਸਾਡੀ ਸਰਕਾਰ ਹੋਏਗੀ ਤੇ ਸਾਡਾ MP ਜਿੱਤਿਆ ਹੋਊਗਾ। MP ਜਿੱਤਿਆ ਹੋਊਗਾ, ਉਹਨੂੰ ਕਹਾਂਗੇ ਵੀ ਆ ਇੱਥੇ ਸਾਈਨ ਕਰ, ਆ ਸਾਡੇ ਪਿੰਡਾਂ ਦੇ ਬੰਦਿਆਂ ਨੇ ਤੈਨੂੰ ਵੋਟਾਂ ਪਾਈਆਂ, ਇਹਨਾਂ ਦੇ ਕੱਚੇ ਕੋਠੇ ਰਹਿ ਗਏ ਨੇ, ਉਹਨਾਂ ਨੂੰ ਰੁਪਈਆ 5-5 ਲੱਖ ਜਿਹੜਾ ਸਰਕਾਰ ਨੇ ਦੇਣਾ ਉਹ ਮਿਲੂਗਾ। ਬਹੁਤ ਸਾਰਾ ਫਾਇਦਾ ਇੱਕ ਮੋਦੀ ਜੀ ਨੇ ਜਿਹੜੇ 60 ਸਾਲ ਤੋਂ ਵੱਧ ਦੀ ਉਮਰ ਦੇ ਹੋ ਗਏ ਨੇ ਲੋਕ ਬਜ਼ੁਰਗ, ਉਹਨਾਂ ਨੂੰ ਉਹਨਾਂ ਨੇ ਜਿਹੜਾ ਹੈਲਥ ਕਾਰਡ ਹੈ ਉਹ ਦਿੱਤਾ ਹੈ ਵੀ ਜਿੱਥੇ 50 ਲੱਖ ਰੁਪਈਆ ਵੀ ਜੇ ਲੱਗੇ, ਉਹਨਾਂ ਨੂੰ ਕਿਸੇ ਚੀਜ਼ ਦੀ ਲੋੜ ਪਏ ਤੇ ਉਹ ਸਾਰਾ ਸਰਕਾਰ ਦੇਗੀ। ਚਾਹੇ 25 ਲੱਖ ਲੱਗੇ, 50 ਲੱਗੇ, 75 ਲੱਗੇ, ਸਾਰਾ ਕੁਝ ਸਰਕਾਰ ਦਊਗੀ। ਸੋ ਇਹੋ ਜਿਹੀਆਂ ਸਕੀਮਾਂ ਅੱਗੇ ਕਿੰਨੀਆਂ ਕਿ ਸਰਕਾਰ ਨੇ ਕਿਸੇ ਨੇ ਦਿੱਤੀ? ਕੋਈ ਨਹੀਂ ਦਿੱਤੀ। ਤੇ ਬਹੁਤ ਅੱਛੀ ਗੱਲ ਹੈ। ਮੈਂ ਸਮਝਦਾ ਵੀ ਪੰਜਾਬ ਦਾ ਜਿਹੜਾ ਪੰਜਾਬ ਦੇ ਵਿੱਚ ਜੇਕਰ ਭਾਰਤੀ ਜਨਤਾ ਪਾਰਟੀ ਦੇ ਬਹੁਮਤ ਦੇ ਵਿੱਚ ਮੈਂਬਰ ਪਾਰਲੀਮੈਂਟ ਜਿੱਤਦੇ ਨੇ ਤੇ ਉਹਦਾ ਅਸਰ ਆਉਣ ਵਾਲੀ 2027 ਦੀਆਂ ਜਿਹੜੀ ਇਲੈਕਸ਼ਨ ਤੇ ਹੋਊਗੀ। ਔਰ ਮੈਨੂੰ ਪੂਰਨ ਯਕੀਨ ਹੈ ਵੀ ਭਾਰਤੀ ਜਨਤਾ ਪਾਰਟੀ ਦਿਨੋਂ ਦਿਨ, ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰ ਰਹੀ ਹੈ। ਲੋਕਾਂ ਦਾ ਪਿਆਰ ਹੈ। ਚੱਕ ਬੜੋਇਆ ਇੱਕ ਛੋਟਾ ਪਿੰਡ ਹੈ, ਉਸ ਪਿੰਡ ਦੇ ਮੇਰੇ ਵੀਰ, ਪਾਰਟੀ ਨਾਲ ਪਿਆਰ ਕਰਨ ਵਾਲੇ, ਫਤਿਹ ਸਿੰਘ ਬਾਜਵਾ ਨਾਲ ਪਿਆਰ ਕਰਨ ਵਾਲੇ, ਅਮਰਿੰਦਰ ਸਿੰਘ, ਸਾਰੇ ਨਾਲ ਪਿਆਰ ਕਰਨ ਵਾਲੇ ਇੱਥੇ ਬੈਠੇ ਨੇ। ਤੋ ਮੈਂ ਸਮਝਦਾ ਇਹ ਇੱਕ ਬੜੀ ਵੱਡੀ ਗੱਲ ਹੈ।
ਸਾਨੂੰ ਵੀ ਇਸ ਗੱਲ ਦਾ ਮਾਣ ਮਹਿਸੂਸ ਹੁੰਦਾ ਵੀ ਲੋਕ ਭਾਰਤੀ ਜਨਤਾ ਪਾਰਟੀ ਨਾਲ, ਮੋਦੀ ਜੀ ਨਾਲ ਪਿਆਰ ਕਰਦੇ ਆ। ਆਸ ਏ ਲੋਕਾਂ ਨੂੰ ਵੀ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਪੰਜਾਬ ਲਈ ਕੋਈ ਚੰਗਾ ਕੰਮ ਕਰੇਗੀ।
ਬਾਜਵਾ ਸਾਹਿਬ, ਜਿਵੇਂ ਕਿ ਅੱਜ ਜਿਹੜਾ ਪਿੰਡ ਦਾ ਜਿਹੜਾ ਇਕੱਠ ਆ, ਇਹਦੇ 'ਚ ਜ਼ਿਆਦਾਤਰ ਸਾਨੂੰ ਜਿਹੜੇ ਕਿਸਾਨ ਦੇਖਣ ਨੂੰ ਮਿਲੇ ਨੇ, ਜਿਹੜੇ ਤੁਹਾਡੇ ਮੋਢੇ ਨਾਲ ਮੋਢਾ ਜੋੜ ਕੇ ਬੈਠੇ ਹੋਏ ਨੇ। ਸਾਰੇ ਕਿਸਾਨ ਭਰਾ ਹੀ ਨਜ਼ਰ ਆ ਰਹੇ ਨੇ ਜਿਹੜੇ ਕਿ ਇਸ ਟਾਈਮ ਤੁਹਾਡੇ ਲਈ ਬੈਠੇ ਹੋਏ ਨੇ, ਰਾਤ ਦੇ ਹਨੇਰੇ ਦੇ ਵਿੱਚ ਬੈਠੇ ਹੋਏ ਨੇ। ਆਪਾਂ ਕਿਸਾਨਾਂ ਦੇ ਲਈ ਜਿਹੜੇ ਉਹਨਾਂ ਦੇ ਮੁੱਦੇ ਜ਼ਿਆਦਾ ਸਾਹਮਣੇ ਆ ਰਹੇ ਨੇ, ਉਹਨਾਂ ਦੇ ਲਈ ਆਉਣ ਵਾਲੇ ਸਮੇਂ 'ਚ ਕੀ ਆਸ਼ਵਾਸਨ ਦਿੰਦੇ ਆਪਾਂ ਨੂੰ?
ਦੇਖੋ, ਮੈਂ ਸਮਝਦਾ ਵੀ ਕਿਸਾਨ, ਇੱਕ ਮਿੰਟ ਬੇਟਾ, ਮੈਂ ਸਮਝਦਾ ਵੀ ਕਿਸਾਨ ਪੰਜਾਬ ਦਾ ਨਹੀਂ, ਹਿੰਦੁਸਤਾਨ ਦਾ ਬਹੁਤ ਬੁਰੀ ਤਰ੍ਹਾਂ ਪਿਸ ਚੁੱਕਾ ਹੈ। ਉਹਨੂੰ ਲੋੜ ਹੈ ਮਲਮ ਦੀ, ਹੁਣ ਉਹਨੂੰ ਲੋੜ ਹੈ ਵੀ ਸਰਕਾਰ ਉਹਦੇ ਪਿੱਠ ਤੇ ਹੱਥ ਰੱਖੇ ਤੇ ਕਰਜ਼ਾ ਮਾਫ ਕਰੇ, ਜਿੱਦਾਂ ਲੋਕ ਕਹਿੰਦੇ ਨੇ ਵੱਡੇ ਅਡਾਨੀਆਂ ਦੇ ਕਰਜ਼ੇ ਮਾਫ ਹੋਏ ਨੇ। ਉਹ ਫਿਰ ਲੋਕਾਂ ਨੂੰ ਉਹਦੀ ਟੀਸ ਲੱਗਦੀ ਹੈ ਕਿਸਾਨ ਨੂੰ ਵੀ ਯਾਰ ਉਹਦੇ ਫਲਾਣੇ ਦੇ ਹੋਏ ਤੇ ਮੇਰਾ ਕਿਉਂ ਨਹੀਂ? ਤੇ ਉਹ ਹੋਏਗਾ। ਅਸੀਂ ਵਿੱਚ ਬੈਠੇ ਹਾਂ, ਅਸੀਂ ਆਪਾਂ ਕਿਸਾਨ ਦੀ ਪੀੜਾ ਨੂੰ ਸਮਝਦੇ ਹਾਂ। ਤੇ ਅਸੀਂ ਵੀ ਮੋਦੀ ਸਾਹਿਬ ਨੂੰ ਬੇਨਤੀ ਕੀਤੀ ਵੀ ਹੈ, ਹੁਣ ਸਟੇਜ ਤੇ ਵੀ ਕੀਤੀ ਸੀ ਪਰਸੋਂ ਦੀਨਾਨਗਰ, ਤੇ ਅਗਾਂਹ ਵੀ ਕੀਤੀ ਹੈ ਵੀ ਜੀ ਤੁਸੀਂ ਇਹ ਇਲੈਕਸ਼ਨ ਜਿੱਤੋ, ਪਰ ਇਸ ਤੋਂ ਬਾਅਦ ਅਸੀਂ ਤੁਹਾਡੇ ਕੋਲ ਵਾਅਦਾ ਲੈਣਾ ਵੀ ਕਿਸਾਨ ਵੀਰਾਂ ਦਾ ਅਸੀਂ ਕੋਈ ਨਾ ਕੋਈ ਹੱਲ ਕੱਢਾਂਗੇ। ਜਿਹੜੀ MSP ਦੀ ਉਹ ਚਾਹੁੰਦੇ ਨੇ ਬਈ ਇਹਨੂੰ ਕਾਨੂੰਨੀ ਢੰਗ ਨਾਲ MSP ਦੀ ਜਿਹੜੀ ਹੈ ਸਾਨੂੰ ਦਿੱਤੀ ਜਾਵੇ ਅਸ਼ੋਰੈਂਸ, ਉਹ ਦੇ ਦਿਓ। ਤੇ ਉਹ ਸਾਰਾ ਕੁਝ ਉਹਨਾਂ ਨੇ ਕਿਹਾ ਵੀ ਇਲੈਕਸ਼ਨ ਤੋਂ ਬਾਅਦ ਅਸੀਂ ਉਹ ਸਾਰਾ ਕੁਝ ਕਰਾਂਗੇ। ਤੇ ਸਾਡਾ ਫਰਜ਼ ਬਣਦਾ ਹੈ, ਸਾਡੇ ਭਰਾ ਨੇ, ਜਦੋਂ ਉਹਨਾਂ ਨੂੰ ਕੋਈ ਪੀੜ ਹੁੰਦੀ ਹੈ, ਉਹ ਜੇ ਕੋਈ ਉਹਨਾਂ ਨੂੰ ਮਾੜੀ ਮੋਟੀ ਕੋਈ ਡਾਂਗ ਵੀ ਵੱਜਦੀ, ਉਹਨਾਂ ਨੂੰ ਹੀ ਨਹੀਂ ਵੱਜਦੀ, ਸਾਨੂੰ ਪੀੜ ਹੁੰਦੀ, ਸਾਡੀ ਪਿੱਠ ਤੇ ਪੀੜ ਹੁੰਦੀ ਹੈ। ਤੇ ਅਸੀਂ ਚਾਹੁੰਦੇ ਹਾਂ ਵੀ ਕਿਸਾਨ ਭਰਾ ਸਾਰੇ ਖੁਸ਼ ਰਹਿਣ। ਪੰਜਾਬ ਦੀ ਤਾਂ ਸਾਡਾ ਤੇ ਅੰਨਦਾਤਾ ਉਹ। ਔਰ ਮੋਦੀ ਜੀ ਨੇ ਵੀ ਕਿਹਾ ਵੀ ਜਿਹੜਾ ਮੇਰਾ ਅੰਨਦਾਤਾ, ਮੈਂ ਕਿੱਦਾਂ ਹੋ ਸਕਦਾ ਵੀ ਮੈਂ ਆਪਣੇ ਅੰਨਦਾਤੇ ਨੂੰ ਨਾਰਾਜ਼ ਕਰਕੇ ਸੌਵਾਂ। ਸੋ ਇਹਦਾ ਹੱਲ ਜ਼ਰੂਰ ਕੋਈ ਨਾ ਕੋਈ ਮਿਲੇ।
ਸਰ, ਲਾਸਟ ਸਵਾਲ ਇਹ ਆ, ਕਿਸਾਨ ਦੋ ਤਰ੍ਹਾਂ ਦੇ ਨੇ, ਇੱਕ ਅਮੀਰ, ਇੱਕ ਗਰੀਬ। ਗਰੀਬ ਕਿਸਾਨ ਵੀ ਚਾਹੁੰਦਾ ਕਿ ਮੈਨੂੰ ਵੀ ਨੌਕਰੀ ਮਿਲੇ। ਉਹਦੇ ਵਾਸਤੇ ਆਪਾਂ ਆਉਣ ਵਾਲੇ ਸਮੇਂ 'ਚ ਜਿਵੇਂ ਇੰਡਸਟਰੀ ਆ ਰਹੀ ਆਪਣੇ ਪੰਜਾਬ ਦੇ ਵਿੱਚ, ਬਹੁਤ ਵਧੀਆ ਗੱਲ ਹੈ ਜਿਹੜੀ ਕਿ BJP ਦੀ ਬਹੁਤ ਵੱਡੀ ਪਹਿਲ ਆ, ਉਹਦੇ ਤੇ ਕੀ ਸਾਡੇ ਉਹਨਾਂ ਭੈਣ ਭਰਾਵਾਂ ਨੂੰ ਜਿਹੜੇ ਗਰੀਬ ਜਾਂ ਗਰੀਬ ਕਿਸਾਨ ਨੇ, ਉਹਨਾਂ ਨੂੰ ਵੀ ਉਹਦੇ ਵਿੱਚ ਨੌਕਰੀਆਂ ਮਿਲਣਗੀਆਂ ਕਿ ਜਾਂ ਉਹਨਾਂ ਨੂੰ ਨੌਕਰੀਆਂ ਤੋਂ ਦੂਰ ਹੀ ਕੀਤਾ ਜਾਏਗਾ?
ਨਹੀਂ ਨਹੀਂ, ਦੇਖੋ ਮੇਰੀ ਇੱਕ ਗੱਲ ਸੁਣੋ, ਛੋਟਾ ਕਿਸਾਨ ਮਜ਼ਦੂਰਾਂ ਵਰਗਾ ਹੀ ਹੈ ਅੱਜ ਕੱਲ੍ਹ। ਜਿਹਦੀ ਕਿੱਲਾ ਡੇਢ 2 ਕਿੱਲੇ ਪੈਲੀ ਹੈ, ਉਹ ਕਿਸਾਨ ਕਾਹਦਾ ਰਹਿ ਗਿਆ ਵਿਚਾਰਾ, ਉਹ ਤਾਂ ਮਸਾਂ ਆਪਣਾ ਡੰਗ ਹੀ ਟਪਾਉਂਦਾ। ਤੇ ਮੈਂ ਸਮਝਦਾ ਵੀ ਉਹਨਾਂ ਨੂੰ ਪਹਿਲ ਹੋਣੀ ਚਾਹੀਦੀ ਹੈ। ਜਿੰਨੇ ਵੀ ਹਿੰਦੁਸਤਾਨ ਦੇ ਵਿੱਚ ਅਗਲੀਆਂ ਫੈਸਿਲਿਟੀਜ਼ ਆ ਰਹੀਆਂ, ਜਿੰਨੀਆਂ ਵੀ ਸਹੂਲਤਾਂ ਮੋਦੀ ਸਰਕਾਰ ਦੇ ਰਹੀ ਹੈ, ਉਹਦੇ ਵਿੱਚ ਮੈਕਸਿਮਮ ਜਿਹੜੀਆਂ ਸਹੂਲਤਾਂ ਨੇ ਉਹ ਛੋਟੇ ਵਰਗ ਲਈ ਨੇ, ਛੋਟੇ ਕਿਸਾਨ ਲਈ ਨੇ ਤੇ ਗਰੀਬ ਮਜ਼ਦੂਰਾਂ ਲਈ ਹੈ। ਅਮੀਰ ਲਈ ਕੋਈ ਉਹਦੇ ਵਿੱਚ ਸਹੂਲਤ ਨਹੀਂ। ਅਮੀਰ ਤੇ ਆਪ ਪਹਿਲੇ ਹੀ ਅਮੀਰ ਹੈ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਗਰੀਬ ਦੀ ਸਹਾਇਤਾ ਦੀ ਲੋੜ ਹੈ ਤੇ ਮੋਦੀ ਜੀ ਉਹੀ ਕਰ ਰਹੇ ਨੇ।
ਸਾਡੇ ਨਾਲ ਇਸ ਟਾਈਮ ਬਾਜਵਾ ਜੀ ਗੱਲ ਕਰ ਰਹੇ ਸੀ ਤੇ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਕਿਹਾ ਕਿ ਗਰੀਬ ਕਿਸਾਨ ਦੀ ਜਿਹੜੀ ਹੈ ਹੈਲਪ ਕੀਤੀ ਜਾ ਰਹੀ। ਇੱਥੇ ਸਾਡੇ ਨਾਲ ਅਮਰਿੰਦਰ ਜੀ ਵੀ ਇਸ ਟਾਈਮ ਮੌਜੂਦ ਨੇ, ਜਿਨ੍ਹਾਂ ਨੇ ਇਹ ਸਾਰੇ ਦਾ ਸਾਰਾ ਉਪਰਾਲਾ ਕੀਤਾ ਹੋਇਆ। ਆਪਾਂ ਇੱਕ ਸਵਾਲ ਇਹਨਾਂ ਤੋਂ ਵੀ। ਸਰ, ਸਵੇਰ ਦੇ ਦੌੜੇ ਪਏ ਹੋ ਤੇ ਮੈਨੂੰ ਪਤਾ ਲੱਗਾ ਰੋਟੀ ਵੀ ਨਹੀਂ ਖਾਧੀ।
ਬਿਲਕੁਲ ਜੀ, ਰੋਟੀ ਨਹੀਂ ਖਾਧੀ, ਸੇਵਾ ਕਰ ਰਿਹਾ ਜੀ ਪਾਰਟੀ ਦੀ ਤੇ ਬਾਜਵਾ ਸਾਹਿਬ ਦੇ ਬਿਲਕੁਲ ਨਾਲ ਆ। ਤੇ ਰੋਟੀ ਜੇ ਇੱਕ ਦੋ ਦਿਨ ਨਾ ਖਾਵਾਂਗੇ ਇਲੈਕਸ਼ਨਾਂ ਤੱਕ ਤਾਂ ਕੋਈ ਫਰਕ ਨਹੀਂ ਪੈਣ ਲੱਗਾ। ਜੋ ਸਰਕਾਰ ਆ ਜਾਏਗੀ ਤੇ ਸਾਰਿਆਂ ਨੂੰ ਰੋਟੀ ਸਰਕਾਰ ਦੇਗੀ, ਲੋਕੀ ਰੱਜੇ ਪੁੱਜੇ ਰਹਿਣਗੇ ਸਰਕਾਰ ਦੀ ਉਹਦੇ ਨਾਲ।
ਲੋਕਾਂ ਦੀ ਰੋਟੀ ਲਈ ਤੁਸੀਂ ਖੁਦ ਰੋਟੀ ਛੱਡੀ ਬੈਠੇ।
ਬਿਲਕੁਲ ਜੀ ਬਿਲਕੁਲ, ਲੋਕਾਂ ਦੀ ਰੋਟੀ ਲਈ ਛੱਡ ਰਿਹਾ ਰੋਟੀ ਕਿ ਉਹ ਲੋਕਾਂ ਦਾ ਭਲਾ ਹੋ ਸਕੇ।
ਬਿਲਕੁਲ। ਕਿੱਦਾਂ ਦਾ ਮਹਿਸੂਸ ਹੋ ਰਿਹਾ ਵੀ ਇੰਨੀ ਮਿਹਨਤ ਕਰਕੇ ਇੰਨਾ ਇਕੱਠ ਵੇਖ ਕੇ ਕਿੱਦਾਂ ਦਾ ਲੱਗ ਰਿਹਾ?
ਦੇਖੋ ਜੀ, ਜਿੱਥੋਂ ਤੱਕ ਰਹੀ ਆ ਸਰਕਾਰ ਦੀ ਗੱਲ, BJP ਨੂੰ ਜਿੰਨਾ ਭਰਵਾਂ ਹੁੰਗਾਰਾ ਪਿੰਡਾਂ 'ਚ, ਖਾਸ ਕਰਕੇ ਕਿਸਾਨਾਂ ਦਾ, ਇਹ ਸਾਡੇ ਜਿੰਨੇ ਵੀ ਪਿੰਡ ਨੇ, ਇਹ ਸਾਡੇ ਡਡਵਾਂ ਤੋਂ ਲੈ ਕੇ Chak Barroye ਤੱਕ ਜਿੰਨੇ ਵਿੱਚ ਪਿੰਡ ਆਉਂਦੇ ਨੇ, ਸੰਗਰ, ਕੋਟ ਸੰਤੋਖ ਰਾਏ, ਬੱਲ, ਇਹ ਸਾਰੇ ਪਿੰਡਾਂ ਦੇ ਜਿੰਨੇ ਵੀ ਕਿਸਾਨ ਸਾਡੇ ਅੱਜ ਇੱਥੇ ਜੁੜੇ ਹੋਏ ਨੇ, ਇਹਨਾਂ ਦਾ ਭਰਵਾਂ ਹੁੰਗਾਰਾ ਆ ਜੀ। ਇਹ ਸਭ ਅਫਵਾਹਾਂ ਨੇ, ਕੋਈ ਵਿਰੋਧ ਕਰ ਰਹੇ, ਕੋਈ ਵਿਰੋਧ ਨਹੀਂ ਕਰ ਰਿਹਾ। ਸਾਡੇ ਭਰਾ ਨੇ ਸਾਰੇ ਸਾਡੇ ਨਾਲ ਤੁਰੇ ਨੇ। ਅੱਜ ਤੁਸੀਂ ਦੇਖ ਹੀ ਸਕਦੇ ਹੋ Chak Barroye ਦੇ ਵਿੱਚ ਕਿੰਨਾ ਵੱਡਾ ਗੈਦਰਿੰਗ ਹੋਈ ਆ, ਜਿੱਥੇ ਬਾਜਵਾ ਸਾਹਿਬ ਆਪ ਸੰਬੋਧਿਤ ਕੀਤਾ। ਬਾਜਵਾ ਸਾਹਿਬ ਨੇ ਆ ਕੇ, ਇਹ ਪਹਿਲੀ ਮੀਟਿੰਗ ਐਸੀ ਪਾਰਟੀ ਦੀ ਹੋਈ ਹੈ ਜਿੱਥੇ ਬਾਜਵਾ ਸਾਹਿਬ ਨੇ ਅੱਜ ਇਸ ਦੋਵਾਂ ਪਿੰਡਾਂ 'ਚ ਸੰਬੋਧਨ ਕੀਤਾ ਹੈ।
Thank you, thank you.
ਤੁਸੀਂ ਦੇਖਦੇ ਪਏ ਮੇਰਾ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, DPC Punjabi ਤੋਂ ਕੈਮਰਾਮੈਨ ਸੰਜੀਵ ਬਾਵਾ ਦੇ ਨਾਲ। ਧੰਨਵਾਦ।